ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਹੋ ਗਏ ਲਾਈਵ, ਹੋ ਗਏ, ਹੋ ਗਏ, ਹੋ ਗਏ, ਹੋ ਗਏ। ਚੜ੍ਹਦੀ ਕਲਾ ਜੀ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਕਿਵੇਂ, ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਸ਼ੁਕਰ ਵਾਹਿਗੁਰੂ ਦਾ, ਤੇ ਵਾਹਿਗੁਰੂ ਜੀ ਦੇ ਚਰਨਾਂ 'ਚ ਹਮੇਸ਼ਾ ਹੀ ਇਹ ਅਰਦਾਸ ਵੀ ਤੁਸੀਂ ਹਮੇਸ਼ਾ ਹੀ ਚੜ੍ਹਦੀਆਂ ਕਲਾ 'ਚ ਰਹੋ। ਤੇ ਮੈਂ ਲਾਈਵ ਤਾਂ ਹੋਇਆ ਜੀ, ਸੈਕੰਡ ਵੀਕ ਹੈ ਅਹ ਸਾਡੀ ਮੂਵੀ ਦਾ, ਅਹ ਅੱਜ ਫਰਾਈਡੇ ਹੈਗਾ ਜੀ, ਸ਼ੁੱਕਰਵਾਰ। ਸੋ ਸਾਰਿਆਂ ਨੂੰ ਬੇਨਤੀ, ਤੁਸੀਂ ਇੰਨਾ ਪਿਆਰ, ਇੰਨੇ ਕਮੈਂਟ, ਇੰਨਾ ਜ਼ਿਆਦਾ ਉਹ ਅਹ, ਸਾਰੇ, ਚਾਹੇ ਦੀ ਫੇਸਬੁੱਕ ਹੋਵੇ, ਚਾਹੇ ਦੀ ਇੰਸਟਾ ਹੋਵੇ, ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਇਸ ਮੂਵੀ ਨੂੰ ਨਾ, zombieland ਨੂੰ। ਤੁਹਾਡਾ ਦਿਲੋਂ ਧੰਨਵਾਦ, ਤੁਹਾਡੇ ਸਾਰਿਆਂ ਮੂਹਰੇ ਸਿਰ ਝੁਕਦਾ ਜੀ, ਕਿਉਂਕਿ <clears throat> ਜਦੋਂ ਤੁਹਾਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਫਿਰ ਐਂ ਲੱਗਦਾ ਉਹਦਾ ਵੀ ਅਸੀਂ ਰੀਮੇਕ ਕਰੀਏ ਜਾਂ ਹੋਰ ਇਦਾਂ ਦੀਆਂ। ਹੁਣ ਜਿਹੜੀਆਂ ਵੀ ਮੈਂ ਉਦੋਂ ਵੀ ਪਹਿਲਾਂ ਵੀ ਕਿਹਾ ਸੀ, ਲਾਈਵ ਇਸ ਕਰਕੇ ਹੋਇਆ ਵੀ ਤੁਹਾਨੂੰ ਤੁਸੀਂ ਜਾ ਕੇ, ਜਿਹਨਾਂ ਨੇ ਨਹੀਂ ਦੇਖੀ ਨਾ, ਪਲੀਜ਼ ਆਹ ਕੱਲ ਪਰਸੋਂ, ਅੱਜ ਫਰਾਈਡੇ ਹੈਗਾ, ਜਾਣੀ ਫਰਾਈਡੇ, ਸੈਟਰਡੇ, ਸੰਡੇ ਜ਼ਰੂਰ ਜਾ ਕੇ ਦੇਖੋ। ਫਿਰ ਉਹ ਹੰਗਾਰਾ ਮਿਲਦਾ ਜੀ ਇੱਕ ਪ੍ਰੋਡਿਊਸਰ ਨੂੰ ਵੀ ਆਪਾਂ ਫਿਰ ਉਹ ਗਾਂਹ ਐਫਰਟ ਕਰਦਾ ਯਾਰ ਵੀ ਸਾਨੂੰ ਇਹ ਇਹ ਚੀਜ਼ ਪ੍ਰਮਾਣ ਚੜੀ ਹੈ, ਫਿਰ ਆਪਾਂ ਇਹਨੂੰ ਗਾਂਹ ਮੂਵੀ ਬਣਾਈਏ, ਹਨਾ। ਤੁਹਾਡਾ ਬੜਾ ਧੰਨਵਾਦ। ਤੇ zombieland ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਸੱਚੀ ਗੱਲ ਹੈ ਜੀ। ਤੁਸੀਂ ਅਹ, ਇੰਨੇ ਕਮੈਂਟ, ਇੰਨਾ ਜ਼ਿਆਦਾ ਤੁਸੀਂ ਅਹ, ਅਹ, ਜਿੰਨੇ ਵੀ ਕ- ਸਾਰੇ ਪਾਸੇ ਤੁਸੀਂ ਸੋਸ਼ਲ ਮੀਡੀਆ ਤੇ ਲਾ ਲਓ ਜਾਂ ਆਪਦੇ ਵੀ ਤੁਸੀਂ ਰੀਪੋਸਟ ਕਰਦੇ ਸੀਗੇ ਜਿੰਨੀਆਂ ਵੀ ਪੋਸਟਾਂ, ਉਹ ਅਹ, ਤੁਹਾਨੂੰ ਸਲੂਟ ਹੈ। ਤੁਸੀਂ ਅਹ, ਸਾਡੇ ਕੰਮ ਨੂੰ ਸਲਾਹਿਆ ਹਨਾ, ਸਾਡੀ ਸਕ੍ਰਿਪਟ ਨੂੰ ਸਲਾਹਿਆ, ਸਾਡੀ ਐਗਜ਼ੀਕਿਊਸ਼ਨ ਜਿਹੜੀ ਡਾਇਰੈਕਸ਼ਨ ਸੀ ਉਹਨੂੰ ਸਲਾਹਿਆ। ਇਹ ਦੀਪਕ ਥਾਪਰ ਹੋਣੀ ਨੇ ਜੀ ਜਿਨ੍ਹਾਂ ਨੇ ਇਹ ਫਿਲਮ ਡਾਇਰੈਕਟ ਕੀਤੀ ਹੈ, ਮਿਸਟਰ ਦੀਪਕ ਥਾਪਰ। ਬਾਕੀ ਇਹ ਕਨਿਕਾ ਦੀ ਅਹ, kanika mann ਜਿਹੜੇ ਹੈਗੇ ਨੇ, ਉਹਨਾਂ ਦੀ ਐਕਟਿੰਗ ਨੂੰ ਤੁਸੀਂ ਬੜਾ ਅਹ, ਪਿਆਰ ਕੀ- ਕੀਤਾ ਹਨਾ ਜੀ, ਬੜਾ ਸਲਾਹਿਆ। g khan ਨੂੰ ਤਾਂ ਤੁਸੀਂ ਸਵਾਦ ਹੀ ਲਿਆਤਾ, ਤੇਤੀ ਬਣਿਆ ਹਨਾ g khan ਬਾਈ, ਤੇ ਬੜਾ ਘੈਂਟ ਵੀਰ ਆ ਆਪਣਾ, ਚੜ੍ਹਦੀਆਂ ਕਲਾ ਚ ਵੀਰ ਨੇ ਬਹੁਤ ਵਧੀਆ ਕੰਮ ਕੀਤਾ ਹੈ। ਤੇ ਗੁਰੀ ਨੇ, ਗੁਰੀ ਜਿਹੜਾ ਛੋਟਾ ਬੱਚਾ ਜੀ, ਸ਼ੋਸ਼ੇ ਨੇ, angira dhar ਜਿਹੜੇ, ਰਾਮ ਰਾਮ ਸ- ਅਹ ਗੁਰਬਖਸ਼ ਸਿੰਘ ਜੀ ਰਾਮ ਰਾਮ ਹਨਾ, ਉਹ ਉਹਨਾਂ ਨੇ ਵੀ ਕਮਾਲ ਕਰਤੀ। ਸੋ ਅਹ, ਤੁਹਾਡਾ ਦਿਲੋਂ ਸਤਿਕਾਰ ਸਾਰਿਆਂ ਦਾ ਔਰ ਦਿਲੋਂ ਧੰਨਵਾਦ। ਤੁਸੀਂ ਦਿਲੋਂ ਪਿਆਰ ਦਿੱਤਾ ਹੈ, ਇਸ ਵਾਰ ਦਿਲੋਂ ਬੋਲੇ ਹੋ ਤੁਸੀਂ। ਤੇ ਅਹ, ਮੈਂ ਆਪ ਸਮਝਦਾ ਵੀ ਇਹ ਇਹ ਵੱਖਰੀ ਸਕ੍ਰਿਪਟ ਸੀਗੀ ਹਨਾ ਜੀ। ਜ਼ੋਂਬੀ, ਜਦੋਂ ਜ਼ੋਂਬੀ ਆਪਾਂ ਜ਼ੋਂਬੀਆਂ ਬਾਰੇ ਸੁਣਦੇ ਹਾਂ ਤਾਂ ਲੱਗਦਾ ਵੀ ਪੰਜਾਬ ਦਾ ਕਨਸੈਪਟ ਹੈ ਨਹੀਂ। ਔਰ ਸਭ ਤੋਂ ਵੱਡੀ ਗੱਲ ਜਿਹੜਾ ਐਪਰੀਸ਼ੀਏਟ ਤੁਸੀਂ ਉਹ ਕੀਤੀ ਹੈ ਗੱਲ ਵੀ ਆਪਣੀ, ਜਿਹੜਾ ਇਹਦੇ ਵਿੱਚ ਪਿਆਰਾ ਜਿਹਾ ਮੈਸੇਜ ਹੈ ਹਨਾ, ਤੁਸੀਂ ਉਹਨੂੰ ਅਹ, ਇੰਨਾ ਵਧੀਆ ਸਰਾਹਿਆ ਔਰ ਤੁਸੀਂ ਉਹ ਮੈਸੇਜ ਨੂੰ ਲੱਭ ਲਿਆ, ਹਾਂ ਵੀ this is a message ਯਾਰ, ਵੀ ਆਪਾਂ ਆਉਣ ਵਾਲੀ ਨਸਲ ਨੂੰ ਜੇ ਸੁਧਾਰਨਾ ਹੈ ਤਾਂ ਆਉਣ ਵਾਲੀ ਨਸਲ ਵਾਸਤੇ ਆਪਾਂ ਜਾਂ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਹਾਂ ਤਾਂ ਬਹੁਤ ਵੱਡਾ ਉਹ ਇੱਕ ਮੈਸੇਜ ਹੈਗਾ ਇਹਦੇ ਵਿੱਚ। ਉਹ ਆਪਾਂ ਨੂੰ ਕਿਤੇ ਨਾ ਕਿਤੇ ਸੁਚੇਤ ਹੋਣਾ ਪੈਣਾ ਇਹਨਾਂ ਗੱਲਾਂ ਤੋਂ ਸਾਰੀਆਂ ਤੋਂ ਹਨਾ ਜੀ। ਤੇ ਚੜ੍ਹਦੀਆਂ ਕਲਾ ਚ ਰਹੋ ਜੀ, ਜ਼ਰੂਰ ਜਾ ਕੇ ਦੇਖ ਕੇ ਆਓ zombieland। ਹੁਣ ਦੁਬਾਰੇ ਸੈਕੰਡ ਵੀਕ ਚ ਅਹ, ਚਲੀ ਗਈ ਜੀ, ਅੱਜ ਫਰਾਈਡੇ ਹੈਗਾ। ਫਿਰ ਉਹੀ ਬੇਨਤੀ ਸਾਰਿਆਂ ਨੂੰ, ਸਾਰੇ ਪਰਿਵਾਰ ਨਾਲ ਜਾਓ, ਡਰਨ ਦੀ ਲੋੜ ਨਹੀਂ। ਕਈ ਵਾਰੀ ਬੱਚੇ ਡਰਦੇ ਆ, ਪਰ ਹੁਣ ਤਾਂ ਸਾਰੇ ਰਿਵਿਊ ਵਗੈਰਾ ਪੈ ਚੁੱਕੇ ਆ ਜੀ।
ਬੱਚਿਆਂ ਨਾਲ, ਬਜ਼ੁਰਗਾਂ ਨਾਲ, ਮਾਤਾਵਾਂ ਨਾਲ, ਭੈਣਾਂ ਨਾਲ, ਆਪਦੀ ਪੂਰੀ ਫੈਮਿਲੀ ਨੂੰ ਲੈ ਕੇ ਜਾਓ ਤੇ ਹੁੰਗਾਰਾ ਦਿਓ, ਸਾਨੂੰ ਪਤਾ ਲੱਗੇ ਵੀ ਹਾਂ ਕਿਉਂਕਿ ਜੋ ਤੁਸੀਂ ਜਾਂਦੇ ਹੋ ਤਾੜੀਆਂ ਮਾਰਦੇ ਹੋ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪੈਸੇ ਖਰਚ ਕੇ ਸਾਨੂੰ ਦੇਖਣ ਜਾਂਦੇ, ਤਾਂ ਹੀ ਅਸੀਂ ਮੂਹਰੇ ਆਹ ਲਾਈਵ ਹੋ ਕੇ ਕਦੇ ਫਿਲਮਾਂ ਦੇ ਵਿੱਚ, ਕਦੇ ਸਟੇਜਾਂ ਤੇ ਆਈਦਾ ਜੀ। ਤੁਹਾਡਾ ਦਿਲੋਂ ਧੰਨਵਾਦ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖਣ ਜੀ। ਮੈਂ ਜ਼ਿਆਦਾ ਤਾਂ ਨਹੀਂ ਹੁਣ ਬੋਲਣਾ ਜੀ, ਕਿਉਂਕਿ ਮੈਂ ਤਾਂ ਬਸ ਬੇਨਤੀ ਕਰਨੀ ਸੀ ਤੁਹਾਨੂੰ, ਤੇ ਤੁਸੀਂ ਬਸ ਇਹੀ ਕਾਮਨਾ ਕਰਦਾ ਵੀ ਤੁਸੀਂ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀਆਂ ਕਲਾ 'ਚ ਰਹੋ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਜ਼ਰੂਰ ਜਾ ਕੇ ਦੇਖ ਕੇ ਆਓ ਜੀ zombieland, ਤੇ ਛੇਤੀ ਉਹ ਸੈਕੰਡ ਪਾਰਟ ਲੈ ਕੇ ਆਵਾਂਗੇ ਜੀ। ਸਤਾਈ ਦੇ ਵਿੱਚ ਅਸੀਂ ਲੈ ਕੇ ਆਵਾਂਗੇ, ਛੱਬੀ ਚ ਬਣਾਵਾਂਗੇ ਮੇਰੇ ਖਿਆਲ ਦੇ ਵਿੱਚ ਜੀ, ਤੇ ਬਾਬਾ ਕਿਰਪਾ ਕਰੇ ਜੀ। ਸੋ ਚੜ੍ਹਦੀਆਂ ਕਲਾ ਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। ਇਹ ਮੈਨੂੰ ਬੰਦ ਨਹੀਂ ਕਰਨਾ ਆਉਂਦਾ ਜੀ ਹੁਣ।